ਕੁਸ਼ਤੀ ਲਾਈਵ ਟੀਵੀ ਫੇਸਬੁੱਕ ਪੇਜ ਤੇ ਸਾਰਿਆਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਅਸੀਂ ਫਰੀਦਕੋਟ ਆਏ ਹੋਏ ਆ ਤੇ ਤੁਸੀਂ ਦੇਖ ਸਕਦੇ ਹੋ ਇਹ ਆ ਸਾਦਿਕ ਰੋਡ ਤੇ ਸਾਹਮਣੇ ਜਿਹੜਾ ਕਾਲਜ ਪੈਂਦਾ ਹੈ ਫਰੀਦਕੋਟ, ਤੇ ਨਾਲੇ ਇੱਥੇ ਇੱਕ ਬੋਰਡ ਵੀ ਲੱਗਿਆ ਹੋਇਆ, ਸਾਈਨ ਬੋਰਡ, ਗੁਰੂ ਨਾਨਕ ਕਲੋਨੀ ਗਲੀ ਨੰਬਰ 1। ਸਾਹਮਣੇ ਜਿਹੜਾ ਮੰਦਿਰ ਆ ਬਣਿਆ ਹੋਇਆ, ਸ਼ਿਵ ਮੰਦਿਰ ਆ, ਤੇ ਨਾਲੇ ਜਿਹੜੀ ਸਾਡੇ ਭਲਵਾਨ ਜੀ ਦੀ ਦੁਕਾਨ ਆ, ਢਾਬਾ ਹੈ, ਪਹਿਲਵਾਨ ਦਾ ਢਾਬਾ, ਤੁਸੀਂ ਦੇਖ ਸਕਦੇ ਹੋ। ਕਾਲਜ ਦੇ ਮੁੰਡਿਆਂ ਕਰਕੇ, ਸਟੂਡੈਂਟ ਕਰਕੇ ਇੱਥੇ ਰੇਟ ਬਹੁਤ ਵਾਜਬ ਆ, ਤੁਸੀਂ ਦੇਖ ਸਕਦੇ ਹੋ। ਗੁੜ ਵਾਲੀ ਚਾਹ ਦਾ ਕੱਪ 10 ਰੁਪਏ ਹੈ, ਰੋਟੀ ਦੀ ਪਲੇਟ 50 ਰੁਪਏ ਦੇ ਵਿੱਚ ਆ। ਉਹ ਆਪਾਂ ਅੰਦਰ ਜਾ ਕੇ ਪੁੱਛਾਂਗੇ। ਪਰੌਂਠਾ 25 ਰੁਪਏ ਦਾ ਹੈ ਤੇ ਟਿਫਿਨ ਸਰਵਿਸ ਵੀ ਇੱਥੇ ਹੈਗੀ ਆ। ਲਓ ਅੰਦਰ ਜਾ ਕੇ ਗੱਲ ਕਰਦੇ ਆ, ਪਰ ਸਾਹਮਣੇ ਤੁਸੀਂ ਦੇਖ ਲਓ ਪਹਿਲਵਾਨ ਦਾ ਢਾਬਾ ਤੇ ਭਲਵਾਨੀ ਦੀ ਵੀ ਗੱਲਾਂ ਕਰਾਂਗੇ। ਚਾਹ, ਮੱਠੀ, ਪਰੌਂਠਾ, ਨਾਸ਼ਤਾ, ਰੋਟੀ ਦੁਪਹਿਰ ਦੀ, ਰਾਤ ਦਾ ਖਾਣਾ ਜਿਹੜਾ ਇੱਥੇ ਹੁੰਦਾ ਹੈ। ਹਾਂਜੀ ਭਲਵਾਨ ਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਭੋਲਾ ਭਲਵਾਨ ਆਪਣਾ।
ਭੋਲਾ ਭਲਵਾਨ ਫਰੀਦਕੋਟ ਜੀ। ਭਲਵਾਨੀ ਕਿੱਥੇ ਕਰੀ ਹੈ ਜੀ?
ਫਰੀਦਕੋਟ ਤੇ ਜਲੰਧਰ।
ਅੱਛਾ ਜੀ, ਤੇ ਉਸਤਾਦ ਜੀ ਤੁਹਾਡੇ?
ਜਗਦੀਪ ਸਿੰਘ ਧਾਰੀਵਾਲ। ਅਮਰੀਕਾ।
ਤੇ ਕਿੱਦਾਂ ਮਨ ਬਣਿਆ ਵੀ ਆਪਾਂ ਢਾਬਾ ਖੋਲੀਏ ਜਾਂ ਰੋਟੀ ਖਿਲਾਈਏ? ਬਹੁਤ ਰੇਟ ਤੁਹਾਡੇ ਦੇਖਿਆ ਵਾਜਬ ਰੇਟ ਆ।
ਪਹਿਲਾਂ ਆਪਣਾ ਦੁੱਧ ਦਾ ਕੰਮ ਸੀਗਾ ਜੀ, ਉਸ ਤੋਂ ਬਾਅਦ ਵਿੱਚ ਨਾਲ ਰੋਟੀ ਦਾ ਕਰ ਲਿਆ। ਰੋਟੀ ਵਧੀਆ ਨਹੀਂ ਮਿਲਦੀ ਸੀ ਸਟੂਡੈਂਟ ਆਪਣੇ ਭਲਵਾਨਾਂ ਨੂੰ, ਫਿਰ ਇਸ ਕਰਕੇ ਇੱਥੇ ਨਾਲ ਰੋਟੀ ਦਾ ਕੰਮ ਚਲਾ ਲਿਆ ਸੀ।
ਜਾਣੀ ਕੁਆਲਿਟੀ ਵਧੀਆ ਕੁਆਲਿਟੀ।
ਕੋਸ਼ਿਸ਼ ਕਰੀ ਦੀ ਆ ਜੀ, ਤੁਹਾਨੂੰ ਪਤਾ ਭਲਵਾਨਾਂ ਮਾੜਾ ਖਾਂਦੇ ਨਾ ਨਾ ਖਾਣ।
ਨਾ ਨਾ, ਭਲਵਾਨ ਨਾ ਮਾੜਾ ਖਾਂਦੇ ਆ ਨਾ ਮਾੜਾ ਖਿਲਾਉਂਦੇ ਆ, ਇਹ ਗੱਲ ਤਾਂ ਬਿਲਕੁਲ ਸੱਚ ਆ ਜੀ।
ਹਾਂਜੀ,
ਬਦਾਮ ਕਿੰਨੇ ਕੁ ਪੀਤੇ ਆ?
ਬਦਾਮ ਦਾ ਤੁਹਾਨੂੰ ਪਤਾ ਪੀਤੇ ਜਾਂਦੇ ਭਲਵਾਨ।
ਕਿੰਨੇ ਵੇਟ ਕੈਟਾਗਰੀ ਵਿੱਚ ਭਲਵਾਨੀ ਕਰੀ ਆ?
ਮੈਂ 52 ਕਿਲੋ ਦੀ ਭੁੱਲ ਜਾਣਾ। ਮੇਰੇ 17 ਪੰਜਾਬ ਚੋਂ ਗੋਲਡ ਆ ਜੀ।
ਕੀ ਕੀ ਜਿੱਤੇ ਭਲਵਾਨੀ ਦੇ ਸਿਰ ਪਰ? 17 ਗੋਲਡ।
ਹਾਂ, ਪੰਜਾਬ ਚੋਂ 9 ਨੈਸ਼ਨਲ ਆ।
ਤੇ ਭਲਵਾਨੀ ਨੌਕਰੀ ਨਹੀਂ ਮਿਲੀ ਫਿਰ?
ਮੇਰੀ ਗੋਡਾ ਵੱਜ ਕੇ ਯਾਦਦਾਸ਼ਤ ਚਲੀ ਗਈ ਸੀ ਜੀ।
ਅੱਛਾ, ਜਿਹੜੀ ਨੌਕਰੀ ਮਿਲ ਸਕਦੀ ਸੀ ਜੀ ਤੁਹਾਡੇ ਇੰਨੇ ਮੈਡਲ ਆ।
ਹਾਂਜੀ।
ਤੇ ਨਾਲ ਦੀ ਨਾਲ ਆਪਾਂ ਦੇਖ ਸਕਦੇ ਆ ਵੀ ਗਰਮਾ ਗਰਮ ਜਿਹੜੀ ਰੋਟੀ ਬਣਾ ਕੇ ਨਾਲ ਦੀ ਨਾਲ ਦਿੱਤੀ ਜਾਂਦੀ, ਨਾ ਕਿ ਵੀ ਪਹਿਲਾਂ ਨਹੀਂ, ਜਿੱਦਾਂ ਪਹਿਲਾਂ ਪਲੇਟਾਂ ਰੱਖੀਆਂ ਜਾਂਦੀਆਂ ਅੰਦਰ ਦੇ ਤੁਹਾਨੂੰ ਦਿਖਾ ਦਿੰਦੇ ਆ ਜੀ।
ਨਾ ਪਹਿਲਾਂ ਨਹੀਂ ਰੱਖਦੇ ਨਾਲ।
ਅੰਦਰ ਵੀ ਜਿਹੜਾ ਬੈਠਣ ਦਾ ਵਧੀਆ ਪ੍ਰਬੰਧ ਕਰਿਆ ਹੋਇਆ ਦੇਖ ਸਕਦੇ ਹੋ, ਤੇ ਨਾਲੇ ਰੋਟੀ ਤੋਂ ਬਾਅਦ ਕੁਛ ਵੀ ਚੀਜ਼, ਆਈਸਕ੍ਰੀਮ, ਕੁਲਫੀ ਉਹ ਵੀ ਇੱਥੇ ਮਿਲਦੀ ਆ। ਤੇ ਚਾਹ ਜਿਹੜੀ ਗੁੜ ਵਾਲੀ ਚਾਹ ਇੱਥੇ ਮਸ਼ਹੂਰ ਆ, ਨਾਲ ਮੱਠੀ ਵੀ ਆ, ਦੇਖ ਸਕਦੇ ਹੋ। ਲਓ ਆਹ ਸਾਡੇ ਖੜੇ ਆ ਤੇ ਕਾਫੀ ਰਸ਼ ਉਰੇ ਲੱਗਿਆ। ਪਹਿਲਵਾਨ ਜੀ, ਕੀ ਕੀ ਰੇਟ ਆ ਉਹ ਵੀ ਦੱਸ ਦਿਓ ਇੱਕ ਵਾਰ ਆਪਣਾ।
ਆਪਣਾ 30 ਰੁਪਏ ਪਰੌਂਠਾ ਜੀ ਦਹੀਂ ਨਾਲ।
ਪਰੌਂਠੇ ਦਾ ਕੀ ਰੇਟ ਆ? ਦਹੀਂ ਨਾਲ 30 ਰੁਪਏ ਹੈ।
ਹਾਂਜੀ, ਰੋਟੀ 50 ਰੁਪਏ ਪਲੇਟ, ਇੱਕ ਸਬਜ਼ੀ ਇੱਕ ਦਾਲ ਆ ਜੀ ਨਾਲ।
ਦਰਸ਼ਕ ਵੀਰੋ, ਬਹੁਤ ਵਾਜਬ ਰੇਟ ਆ। ਮੈਂ ਜ਼ਰੂਰ ਬੇਨਤੀ ਕਰੂੰਗਾ ਫਰੀਦਕੋਟ ਵਾਲਿਆਂ ਨੂੰ ਵੀ ਜਿਹੜੇ ਇੱਥੇ ਰਹਿੰਦੇ ਆ। ਟਿਫਨ ਦੀ ਸਰਵਿਸ ਵੀ ਆ।
ਹਾਂਜੀ, ਹੈਗੀ ਹੈ ਜੀ।
25 ਰੁਪਏ ਦਾ ਪਰੌਂਠਾ ਨਾਲ ਅਚਾਰ ਨਾਲ ਦਹੀਂ ਪਾ ਕੇ 30 ਰੁਪਏ ਦਾ ਕਰ ਦਿੰਦੇ ਆ ਜੀ। ਬਹੁਤ ਵਾਜਬ ਰੇਟ ਹੈ। ਥਾਲੀ ਵੀ ਕਿਤੇ ਨਹੀਂ ਹੁਣ 50 ਰੁਪਏ ਦੇ ਰੇਟ 'ਚ ਮਿਲਦੀ ਆ ਨਾ। ਲਾ ਲਓ ਵੀ ਦਾਲ ਹੋ ਗਈ, ਇੱਕ ਸਬਜ਼ੀ ਹੋ ਗਈ, ਸਲਾਦ ਹੋ ਗਿਆ। ਸੋ ਸਾਰੇ ਜ਼ਰੂਰ ਸਪੋਰਟ ਕਰੋ ਸਾਡੇ ਭਲਵਾਨ ਜੀ ਨੂੰ, ਤੇ ਅਸੀਂ ਵੀ ਉਰੇ ਜ਼ਰੂਰ ਜਿੰਨੇ ਦਿਨ ਹੈਗੇ ਉਰੇ ਖਾ ਕੇ ਜਾ ਰਹੇ ਹਾਂ, ਸਵੇਰੇ, ਦੁਪਹਿਰੇ, ਸ਼ਾਮੀ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਅਪੀਲ ਕਰੂੰਗਾ ਵੀ ਸਾਰੇ ਜ਼ਰੂਰ ਆਇਓ। ਬਾਈ ਤੁਸੀਂ ਖਾਂਦੇ ਰਹਿੰਦੇ, ਕਿੱਦਾਂ ਦਾ ਖਾਣਾ ਇਹਨਾਂ ਦਾ?
ਬਹੁਤ ਵਧੀਆ।
ਇੱਥੇ ਆਉਂਦੇ ਜਾਂਦੇ ਰਹਿੰਦੇ ਸੀ।
ਅੱਛਾ, ਤੁਸੀਂ ਭਾਜੀ?
ਹਾਂਜੀ ਵੀਰੇ, ਬਹੁਤ ਵਧੀਆ ਇੱਥੇ ਆ ਬਾਈ।
ਕਿਆ ਜ਼ਿਆਦਾ ਵਧੀਆ ਲੱਗਦਾ ਇਹਨਾਂ ਦਾ? ਪਰੌਂਠੇ ਵਧੀਆ ਲੱਗਦੇ ਆ, ਰੋਟੀ ਵਧੀਆ ਲੱਗਦੀ ਆ?
ਸਾਰਾ ਕੁਝ ਵਧੀਆ, ਚਾਹ ਵੀ ਵਧੀਆ ਬਾਈ।
ਗੁੜ ਵਾਲੀ ਚਾਹ ਵੀ ਵਧੀਆ।
ਹਾਂ, ਬਾਈ ਕੋਲੇ ਰੋਕਦੇ ਜੀ ਦਵਾਈ।
ਤੇ ਪਹਿਲਵਾਨ ਜੀ, ਇੱਕ ਮਿੰਟ ਆਹ ਦੱਸ ਦਿਓ, ਆਹ ਸਾਹਮਣੇ ਕਿਹੜਾ ਰੋਡ ਪੈਂਦਾ ਇਹ?
ਇਹ ਸਾਦਕ ਰੋਡ ਆ ਜੀ।
ਤੇ ਸਾਹਮਣੇ ਕਾਲਜ ਆ ਨਾ?
ਹਾਂਜੀ, GGS college ਹੈ।
ਗੁਰੂ ਗੋਬਿੰਦ ਸਿੰਘ ਕਾਲਜ।
ਹਾਂਜੀ।
ਇਹ ਮਤਲਬ ਬੱਚਿਆਂ ਕਰਕੇ ਇੰਨਾ ਰੇਟ ਸਹੀ ਰੱਖਿਆ ਜਾਂ ਮਤਲਬ ਸਾਰਿਆਂ ਵਾਸਤੇ ਹੀ ਆ?
ਸਾਰਿਆਂ ਵਾਸਤੇ ਜੀ, ਬੱਚਿਆਂ ਵਾਸਤੇ ਵੀ, ਸਾਰਿਆਂ ਵਾਸਤੇ।
ਤੇ ਮੈਂ ਬੱਚੇ ਸਟੂਡੈਂਟ ਜਿਹੜੇ ਫਰੀਦਕੋਟ ਦੇ ਵਿੱਚ ਹੋਰ ਕਾਲਜਾਂ ਦੇ ਵਿੱਚ ਪੜ੍ਹਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਸਾਰੇ ਜਰੂਰ ਆਇਓ ਇੱਥੇ। Pehlwan Dhaba Faridkot ਸਾਦਕ ਰੋਡ ਆ, ਗੁਰੂ ਗੋਬਿੰਦ ਸਿੰਘ ਕਾਲਜ ਸਾਹਮਣੇ ਆ। ਤੇ ਆਪਾਂ ਜਰੂਰ ਸਪੋਰਟ ਕਰੀਏ ਸਾਡੇ ਪੰਜਾਬੀ ਭਰਾ ਤੇ ਪਹਿਲਵਾਨ ਜੀ ਆ। ਨਾ ਕਹਿੰਦੇ ਪਹਿਲਵਾਨ ਮਾੜਾ ਖਾਂਦੇ ਆ ਤੇ ਨਾ ਖਿਲਾਉਂਦੇ ਆ। ਸੋ ਪਹਿਲਵਾਨ ਦਾ ਢਾਬਾ, ਰੇਟ ਤੁਹਾਡੇ ਸਾਹਮਣੇ ਬਿਲਕੁਲ ਲਿਖਿਆ ਹੋਇਆ। ਗੁੜ ਵਾਲੀ ਚਾਹ 10 ਦਾ ਕੱਪ ਕਿਤੇ ਨਹੀਂ ਮਿਲਦਾ, ਰੋਟੀ 50 ਰੁਪਏ ਪਲੇਟ, ਉਹ ਵੀ ਨਹੀਂ ਕਿਤੇ ਮਿਲਦੀ, ਮੈਗੀ ਦੀ 30 ਰੁਪਏ ਪਲੇਟ ਹੈ, ਟਿਫਨ ਸਰਵਿਸ ਹੈ, ਸੈਂਡਵਿਚ ਹੈ, ਹੋਰ ਵੀ ਬਹੁਤ ਵਾਜਬ ਰੇਟ ਦੇ ਵਿੱਚ ਜਿਹੜਾ ਤੁਸੀਂ ਸਵੇਰੇ ਨਾਸ਼ਤਾ, ਦੁਪਹਿਰ ਦਾ ਖਾਣਾ, ਰਾਤ ਦੀ ਰੋਟੀ ਜਿਹੜੀ ਖਾ ਸਕਦੇ ਹੋ। ਦੁੱਧ, ਦਹੀਂ, ਲੱਸੀ ਸਭ ਕੁਝ ਇੱਥੇ ਹੁੰਦਾ ਹੈ। ਪਹਿਲਵਾਨ ਜੀ ਦੀ ਟਾਈਮਿੰਗ ਪੁੱਛ ਲੈਂਦੇ ਆ ਫਿਰ, ਕਈ ਵਾਰ ਰਾਤ ਨੂੰ ਬੰਦਾ ਲੇਟ ਆਵੇ, ਇਹ ਨਾ ਹੋਣ। ਪਹਿਲਵਾਨ ਜੀ, ਕੀ ਟਾਈਮਿੰਗ ਆਪਣੀ ਸਵੇਰੇ?
ਸਵੇਰੇ 6:30 ਤੋਂ ਲੈ ਕੇ ਰਾਤ ਨੂੰ 10:30 ਵਜੇ ਤੱਕ।
ਸਵੇਰੇ 6:30 ਵਜੇ ਜਿਹੜੀ ਦੁਕਾਨ ਓਪਨ ਹੋ ਜਾਂਦੀ ਹੈ ਤੇ ਰਾਤ ਨੂੰ
10:30 ਹੋ ਜਾਂਦੇ ਬੰਦ ਕਰਦੇ।
ਰੋਟੀ ਕਿੰਨੇ ਵਜੇ ਸਟਾਰਟ ਹੁੰਦੀ ਹੈ ਜੀ?
ਸਵੇਰੇ ਪਰੌਂਠਾ 7:30 ਸਟਾਰਟ ਹੋ ਜਾਂਦਾ।
7:30 ਪਰੌਂਠਾ ਸਟਾਰਟ, 7:30 ਤੋਂ 12:30 ਵਜੇ ਤੱਕ ਪਰੌਂਠਾ ਜੀ, ਉਹਦੇ ਬਾਅਦ ਰੋਟੀ।
ਹਾਂਜੀ, ਪਰੌਂਠਾ ਵੀ ਨਾਲ ਨਾਲ ਚੱਲੀ ਜਾਂਦਾ, ਰੋਟੀ ਵੀ ਚੱਲੀ ਜਾਂਦੀ ਹੈ।
ਠੀਕ ਹੈ ਜੀ, ਜੇ ਕਿਸੇ ਨੇ ਪਰੌਂਠਾ ਆਰਡਰ ਕਰਤਾ, ਪਰੌਂਠਾ ਵੀ ਬਣੀ ਜਾਂਦਾ ਜੀ। ਚਲੋ ਠੀਕ ਹੈ ਪਹਿਲਵਾਨ ਜੀ, ਕੁਸ਼ਤੀ ਲਾਈਵ ਟੀਵੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਖੁਸ਼ ਰਹੋ, ਆਬਾਦ ਰਹੋ। ਜਾਂਦੇ ਜਾਂਦੇ ਇੱਕ ਪਹਿਲਵਾਨੀ ਦੇ ਸ਼ੇਰ ਸੁਣਾ ਦਿੰਦੇ ਆ ਕਿ ਸਪਾਟਿਆਂ ਦੇ ਨਾਲ ਯਾਰੋ ਦਮ ਬਣਦੇ, ਕਿ ਬੈਠਕਾਂ ਦੇ ਨਾਲ ਪੱਟ ਥੰਮ ਬਣਦੇ, ਕਿ ਡੰਡਾਂ ਨਾਲ ਆਉਂਦੀ ਯਾਰੋ ਬਾਹਾਂ ਵਿੱਚ ਜਾਨ, ਗੁਰੂ ਬਿਨਾਂ ਕਦੇ ਮਿਲੇ ਨਾ ਗਿਆਨ। ਖਾਣਾ ਦੇਸੀ ਛੱਡ ਖਾਇਓ ਨਾ ਕੁਝ ਹੋਰ ਮਿੱਤਰੋ, ਇੱਕ ਸਭ ਤੋਂ ਜ਼ਰੂਰੀ ਹੁੰਦੇ ਜ਼ੋਰ ਮਿੱਤਰੋ। ਕਹੇ ਅਮਨ ਦਿਓਲ ਮੱਲੀ ਕੰਮ ਨਹੀਂ ਆਸਾਨ, ਇਹਨਾਂ ਪੰਜੇ ਚੀਜ਼ਾਂ ਨਾਲ ਬਣਦੇ ਆ ਪਹਿਲਵਾਨ, ਇਹਨਾਂ ਪੰਜੇ ਚੀਜ਼ਾਂ ਨਾਲ ਬਣ ਹੁੰਦਾ ਪਹਿਲਵਾਨ। ਠੀਕ ਆ ਪਹਿਲਵਾਨ ਜੀ, ਬਹੁਤ ਬਹੁਤ ਧੰਨਵਾਦ। ਹਾਂ।